Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ S B I bank ਦੇ ਵਿੱਚ ਕਲਰਕ ਦੀ ਦੋ ਹਜ਼ਾਰ ਚੌਵੀ ਦੀ ਜੋ ਆਨਲਾਈਨ ਫਾਰਮ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਸੋਲਾਂ ਦਸੰਬਰ ਨੂੰ ਭਰਤੀ ਆਈ ਸੀ ਤੇ ਬਹੁਤ ਹੀ ਵੱਡੀ ਭਰਤੀ ਕਲਰਕ ਦੀ ਨਿਕਲੀ ਹੈ ਬੈਂਕਾਂ ਦੇ ਵਿੱਚ, ਜੋ ਕਿ ਕੁੱਲ ਵੈਕੰਸੀਆਂ ਨੇ ਤੇਰਾਂ ਹਜ਼ਾਰ ਸੱਤ ਸੌ ਪੈਂਤੀ, ਯਾਨੀ ਕਿ ਤੇਰਾਂ ਹਜ਼ਾਰ ਤੋਂ ਵੱਧ ਪੋਸਟ ਇਸ ਵਿੱਚ ਆਈਆਂ ਨੇ, ਜੋ ਕਿ ਜੂਨੀਅਰ ਐਸੋਸੀਏਟ, ਕਸਟਮਰ ਸਪੋਰਟ ਤੇ ਸੇਲ ਦੇ ਵਿੱਚ ਕਲਰਿਕਲ ਕੈਡਰ ਦੇ ਵਿੱਚ ਭਰਤੀ ਆਈ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਸਟਾਰਟਿੰਗ ਡੇਟ ਆ ਤੇ ਫੀਸ ਲਈ ਸਟਾਰਟਿੰਗ ਡੇਟ ਆ, ਉਹ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਹੈ, ਯਾਨੀ ਕਿ ਅੱਜ ਤੋਂ ਸਟਾਰਟ ਆ, ਤੇ ਲਾਸਟ ਡੇਟ ਅਪਲਾਈ ਕਰਨ ਤੇ ਫੀਸ ਪੇਮੈਂਟ ਲਈ ਜੋ ਕਿ ਸੱਤ ਜਨਵਰੀ ਦੋ ਹਜ਼ਾਰ ਪੱਚੀ ਆ। ਤੇ ਪ੍ਰੀਲਿਮਿਨਰੀ ਜੋ ਐਗਜ਼ਾਮ ਇਸ ਵਿੱਚ ਹੋਣਾਗਾ ਟੈਂਟੇਟਿਵ, ਉਹ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੋਣਾਗਾ ਤੇ ਜੋ ਆਨਲਾਈਨ ਮੇਨ ਐਗਜ਼ਾਮ ਹੋਣਾਗਾ, ਉਹ ਮਾਰਚ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਹੋਊਗਾ। ਏਜ ਲਿਮਿਟ ਦੀ ਗੱਲ ਕਰ ਲਈ ਤਾਂ ਘੱਟੋ ਘੱਟ ਤੁਹਾਡੇ ਕੋਲੇ ਵੀਹ ਸਾਲ ਦੀ ਏਜ ਹੋਣੀ ਚਾਹੀਦੀ ਹੈ ਇਸ ਪੋਸਟ ਨੂੰ ਅਪਲਾਈ ਕਰਨ ਲਈ ਤੇ ਅਠਾਈ ਸਾਲ ਮੈਕਸਿਮਮ ਆ। ਏਜ ਰਿਲੈਕਸੇਸ਼ਨ ਵੀ ਇਸ ਵਿੱਚ ਦਿੱਤੀ ਜਾਊਗੀ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਜੋ ਕੁਆਲੀਫਿਕੇਸ਼ਨ ਆ, ਉਹ ਸਿਰਫ ਡਿਗਰੀ ਪਾਸ ਹੋਣਾ ਜ਼ਰੂਰੀ ਆ। ਡਿਗਰੀ ਪਾਸ ਵਾਲੇ ਕੋਈ ਵੀ ਇਸ ਵਿੱਚ ਅਪਲਾਈ ਕਰ ਸਕਦੇ ਨੇ। ਐਪਲੀਕੇਸ਼ਨ ਜੋ ਫੀਸ ਹੈ, ਇਸ ਵਿੱਚ ਜਨਰਲ ਕਾਸਟ, O B C ਤੇ E W S ਲਈ ਸਾਢੇ ਸੱਤ ਸੌ ਰੁਪਏ ਹੈਗੀ, ਪਰ S C caste, S T caste, P W B D ਤੇ E S M ਨੂੰ ਨਿਲ ਫੀਸ ਹੈ। ਇਸ ਪੋਸਟ ਨੂੰ ਅਪਲਾਈ ਕਰਨ ਲਈ ਐਗਜ਼ਾਮ ਡਿਟੇਲ ਆ, ਪ੍ਰੀਲਿਮਿਨਰੀ ਐਗਜ਼ਾਮ ਹੋਣਾਗਾ ਸੌ ਕੁਐਸਚਨ ਸੌ ਮਾਰਕਸ ਦਾ, ਇੱਕ ਘੰਟਾ ਤੁਹਾਨੂੰ ਮਿਲੂਗਾ ਤੇ ਮੇਨ ਐਗਜ਼ਾਮ ਇੱਕ ਸੌ ਨੱਬੇ ਕੁਐਸਚਨ, ਦੋ ਸੌ ਮਾਰਕਸ ਹੋਣਗੇ ਤੇ ਦੋ ਘੰਟੇ ਚਾਲੀ ਮਿੰਟ ਇਸ ਵਿੱਚ ਤੁਹਾਨੂੰ ਮਿਲਣੇ ਨੇ। ਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੇਂ ਨਵੇਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ ਤੇ ਜਿਨ੍ਹਾਂ ਕੋਲ ਵੀ ਡਿਗਰੀ ਪਾਸ ਹੋਈ, ਇਸ ਪੋਸਟ ਲਈ ਅਪਲਾਈ ਕਰ ਸਕਣ। ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਆ। ਤੁਸੀਂ ਸਾਡੇ ਕੋਲੋਂ ਘਰ ਬੈਠੇ ਇੰਟਰਨੈਟ ਕੈਫੇ ਦੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ ਤੇ ਜਿਨ੍ਹਾਂ ਨੇ ਆਨਲਾਈਨ ਕੰਪਿਊਟਰ ਕੋਰਸ ਕਰਨਾ ਤੇ ਆਈਐਸਓ ਸਰਟੀਫਿਕੇਟ ਲੈਣਾ, ਉਹ ਸਾਡੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਨੇ।